ਦੋਸਤੋ, ਪੰਜਾਬ ਦੇ ਵਿੱਚ ਸਾਨੂੰ ਅਕਸਰ ਹੀ ਇਹ ਸੁਣਨ ਨੂੰ ਮਿਲਦਾ ਹੈ ਕਿ ਜੋ ਈਸਾਈ ਧਰਮ ਹੈ, ਇਹ ਪੰਜਾਬੀਆਂ ਦਾ ਧਰਮ ਨਹੀਂ ਹੈ, ਇਹ ਗੋਰਿਆਂ ਦਾ ਧਰਮ ਹੈ ਜਾਂ ਅੰਗਰੇਜ਼ਾਂ ਦਾ ਧਰਮ ਹੈ। ਅੱਜ ਅਸੀਂ ਜਾਣਾਂਗੇ ਕਿ ਭਲਾ ਇਦਾਂ ਹੀ ਹੈ। ਦੋਸਤੋ, ਅੰਗਰੇਜ਼ ਕੌਣ ਹੁੰਦੇ ਨੇ? ਅੰਗਰੇਜ਼, ਅੰਗਰੇਜ਼ੀ ਬੋਲਣ ਵਾਲਿਆਂ ਨੂੰ ਅਸੀਂ ਅੰਗਰੇਜ਼ ਬੋਲ ਦਿੰਦੇ ਹਾਂ। ਇਹ ਕਿੱਥੇ ਰਹਿੰਦੇ ਨੇ? ਇਹ ਬ੍ਰਿਟੇਨ ਦੇ ਵਿੱਚ ਰਹਿੰਦੇ ਨੇ, ਬਰਤਾਨੀਆ ਦੇ ਵਿੱਚ ਜਾਂ ਯੂਕੇ ਦੇ ਵਿੱਚ, ਯੂਨਾਈਟਿਡ ਕਿੰਗਡਮ। ਯੂਨਾਈਟਿਡ ਕਿੰਗਡਮ ਦੇ ਵਿੱਚ ਚਾਰ ਦੇਸ਼ ਆਉਂਦੇ ਨੇ, ਇੰਗਲੈਂਡ, ਵੇਲਜ਼, ਸਕਾਟਲੈਂਡ ਤੇ ਨਾਰਦਰਨ ਆਇਰਲੈਂਡ। ਇੱਥੋਂ ਦੇ ਵਸਨੀਕਾਂ ਨੂੰ ਅਸੀਂ ਅੰਗਰੇਜ਼ ਬੋਲਦੇ ਹਾਂ ਕਿਉਂਕਿ ਇਹਨਾਂ ਦੀ ਮਾਤ ਭਾਸ਼ਾ ਅੰਗਰੇਜ਼ੀ ਹੈ। ਹੁਣ ਈਸਾਈ ਕੌਣ ਹੁੰਦੇ ਨੇ? ਜਿਹੜੇ ਯੀਸ਼ੂ ਮਸੀਹ ਜੀ ਨੂੰ ਮੰਨਦੇ ਨੇ, ਉਹਨਾਂ ਦੇ ਪਿੱਛੇ ਚੱਲਦੇ ਨੇ, ਉਹਨਾਂ ਨੂੰ ਅਸੀਂ ਈਸਾਈ ਬੋਲ ਦਿੰਦੇ ਹਾਂ। ਪੰਜਾਬੀ ਦੇ ਵਿੱਚ ਅਤੇ ਇੰਗਲਿਸ਼ ਦੇ ਵਿੱਚ ਆਪਾਂ ਕ੍ਰਿਸਚਨ ਬੋਲਦੇ ਹਾਂ। ਇਸ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਇਸ ਦੀ ਸ਼ੁਰੂਆਤ ਹੁੰਦੀ ਹੈ ਜੀਸਸ ਕ੍ਰਾਈਸਟ ਤੋਂ, ਯੀਸ਼ੂ ਮਸੀਹ ਤੋਂ। ਉਹਨਾਂ ਦਾ ਜਨਮ ਨਾ ਤਾਂ ਯੂਰਪ ਦੇ ਕਿਸੇ ਕੰਟਰੀ ਦੇ ਵਿੱਚ ਹੁੰਦਾ ਹੈ ਤੇ ਨਾ ਹੀ ਬਰਤਾਨੀਆ ਦੇ ਵਿੱਚ ਹੁੰਦਾ ਹੈ। ਉਹਨਾਂ ਦਾ ਜਨਮ ਏਸ਼ੀਆ ਦੇ ਇੱਕ ਦੇਸ਼ ਇਜ਼ਰਾਈਲ ਦੇ ਵਿੱਚ ਹੁੰਦਾ ਹੈ। ਇਜ਼ਰਾਈਲ ਦੇਸ਼ ਅੱਜ ਵੀ ਦੇਸ਼ ਹੈਗਾ ਹੈ। ਇਜ਼ਰਾਈਲ ਦੀ ਰਾਜਧਾਨੀ ਯਰੂਸ਼ਲਮ ਤੋਂ 8 ਕਿਲੋਮੀਟਰ ਦੂਰ ਇੱਕ ਛੋਟਾ ਜਿਹਾ ਪਿੰਡ ਹੈ ਬੈਤਲੇਹਮ, ਜਿਹੜਾ ਕਿ ਅੱਜ ਵੀ ਮੌਜੂਦ ਹੈ। ਇਸੇ ਹੀ ਪਿੰਡ ਦੇ ਵਿੱਚ ਜੀਸਸ ਕ੍ਰਾਈਸਟ ਦਾ ਜਨਮ ਹੁੰਦਾ ਹੈ। ਹੁਣ ਜਦ ਜੀਸਸ ਕ੍ਰਾਈਸਟ ਜੀ ਦਾ ਜਨਮ ਹੀ ਬ੍ਰਿਟੇਨ ਦੇ ਵਿੱਚ ਨਹੀਂ ਹੋਇਆ, ਤਾਂ ਅੰਗਰੇਜ਼ ਲੋਕ ਈਸਾਈ ਕਿੱਦਾਂ ਬਣ ਗਏ? ਦੋਸਤੋ, ਯੀਸ਼ੂ ਮਸੀਹ ਜੀ ਦੀ ਸਲੀਬੀ ਮੌਤ ਤੋਂ ਬਾਅਦ ਜਦੋਂ ਉਹ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜਿੰਦਾ ਹੋ ਕੇ ਆਪਣੇ ਚੇਲਿਆਂ ਨੂੰ ਦਿਖਾਈ ਦਿੰਦੇ ਨੇ, ਤੇ ਉਹ ਆਪਣੇ ਚੇਲਿਆਂ ਨੂੰ ਇਹ ਹੁਕਮ ਦਿੰਦੇ ਨੇ ਕਿ ਤੁਸੀਂ ਹੁਣ ਸਾਰੀ ਦੁਨੀਆ ਦੇ ਵਿੱਚ ਜਾਓ ਅਤੇ ਮੇਰਾ ਜਾਂ ਸੱਚੇ ਰੱਬ ਦਾ ਸੰਦੇਸ਼ ਸਾਰੀ ਦੁਨੀਆ ਦੇ ਲੋਕਾਂ ਨੂੰ ਜਾ ਕੇ ਸੁਣਾਓ ਅਤੇ ਪ੍ਰਚਾਰ ਦੇ ਮਾਧਿਅਮ ਦੇ ਰਾਹੀਂ ਜੋ ਗੱਲਾਂ ਤੁਹਾਨੂੰ ਮੈਂ ਸਿਖਾਈਆਂ ਨੇ, ਉਹ ਤੁਸੀਂ ਸਾਰੀ ਦੁਨੀਆ ਦੇ ਲੋਕਾਂ ਨੂੰ ਜਾ ਕੇ ਸਿਖਾਓ। ਇਸ ਹੁਕਮ ਦੀ ਪਾਲਣਾ ਕਰਕੇ ਚੇਲੇ ਲੋਕ ਉਸ ਸਮੇਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਾਂਦੇ ਨੇ ਅਤੇ ਜੀਸਸ ਕ੍ਰਾਈਸਟ ਜੀ ਦਾ ਪ੍ਰਚਾਰ ਦੁਨੀਆ ਨੂੰ ਸੁਣਾਉਂਦੇ ਨੇ। ਉਹ ਪ੍ਰਚਾਰ ਨੂੰ ਸੁਣ ਕੇ ਜਿਹੜੇ ਜਿਹੜੇ ਲੋਕ ਵੀ ਜੀਸਸ ਕ੍ਰਾਈਸਟ ਨੂੰ ਅਪਣਾ ਲੈਂਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ, ਉਹ ਮਸੀਹੀ ਬਣਦੇ ਗਏ ਜਾਂ ਕ੍ਰਿਸਚਨ ਬਣਦੇ ਗਏ। ਇਸ ਤਰ੍ਹਾਂ ਮਸੀਹਤ ਦਾ, ਕ੍ਰਿਸਚੀਅਨਿਟੀ ਦਾ ਵਿਸਥਾਰ ਹੁੰਦਾ ਗਿਆ, ਫੈਲਦੀ ਗਈ ਅਤੇ ਇਹ ਪ੍ਰਚਾਰ ਫੈਲਦਾ ਫੈਲਦਾ ਅੰਗਰੇਜ਼ਾਂ ਦੇ ਦੇਸ਼ ਬਰਤਾਨੀਆ ਦੇ ਵਿੱਚ ਵੀ ਪਹੁੰਚ ਗਿਆ। ਯੀਸ਼ੂ ਮਸੀਹ ਦੇ 12 ਚੇਲਿਆਂ ਦੇ ਵਿੱਚੋਂ ਇੱਕ ਚੇਲਾ, ਜਿਸ ਦਾ ਨਾਮ ਸਾਈਮਨ ਸੀ, ਉਸ ਨੇ ਪਹਿਲੀ ਵਾਰ ਅੰਗਰੇਜ਼ਾਂ ਦੇ ਦੇਸ਼ ਬਰਤਾਨੀਆ ਦੇ ਵਿੱਚ ਆ ਕੇ ਜੀਸਸ ਕ੍ਰਾਈਸਟ ਜੀ ਦਾ ਪ੍ਰਚਾਰ ਕੀਤਾ। ਦੋਸਤੋ, ਇਹ ਗੱਲ ਪਹਿਲੀ ਸਦੀ ਦੀ ਹੈ, ਲੇਕਿਨ ਫਿਰ ਵੀ ਇੱਕ ਛੋਟੇ ਸਮਾਜ ਦੇ ਰੂਪ ਵਿੱਚ ਕ੍ਰਿਸਚੀਅਨਸ ਨੂੰ ਉੱਭਰਨ ਵਾਸਤੇ ਬਰਤਾਨੀਆ ਦੇ ਵਿੱਚ ਵੀ 300 ਸਾਲ ਲੱਗ ਗਏ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਹਿਸਟਰੀ ਦੇ ਵਿੱਚ ਦਰਜ ਹੈ, ਕਿਤਾਬਾਂ ਦੇ ਵਿੱਚ ਲਿਖੀ ਹੋਈ ਹੈ। ਇੱਕ ਕਿਤਾਬ ਮੇਰੇ ਕੋਲ ਵੀ ਹੈ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, Life in the United Kingdom। ਇਸ ਦੇ ਪੇਜ ਨੰਬਰ 17 ਦੇ ਵਿੱਚ ਇੱਦਾਂ ਲਿਖਿਆ ਹੈ, "It was during the third and fourth centuries AD that the first Christian communities began to appear in Britain."
ਮਤਲਬ ਤੀਸਰੀ ਅਤੇ ਚੌਥੀ ਸ਼ਤਾਬਦੀ AD ਦੇ ਦਰਮਿਆਨ ਜਿਹੜਾ ਪਹਿਲਾ ਕ੍ਰਿਸਚਨ ਸਮਾਜ ਸੀ, ਉਹ ਬਰਤਾਨੀਆ ਦੇ ਵਿੱਚ ਬਣਨਾ ਸ਼ੁਰੂ ਹੋਇਆ। ਇੱਥੇ ਇਹ ਨਹੀਂ ਲਿਖਿਆ ਕਿ ਸਾਰਾ ਬਰਤਾਨੀਆ ਹੀ ਕ੍ਰਿਸਚਨ ਬਣ ਗਿਆ ਸੀ ਇਸ ਸਮੇਂ ਦੇ ਵਿੱਚ, ਬਲਕਿ ਲਿਖਿਆ ਕਿ ਪਹਿਲਾ ਸਮਾਜ ਬਣਨਾ ਸ਼ੁਰੂ ਹੋਇਆ। ਦੋਸਤੋ, AD ਦੀ ਫੁੱਲ ਫਾਰਮ ਤੁਹਾਨੂੰ ਪਤਾ ਹੈ, ਐਨੋ ਡੋਮਿਨੀ, ਮਤਲਬ ਜੀਸਸ ਕ੍ਰਾਈਸਟ ਤੋਂ ਬਾਅਦ ਦੇ ਜਿਹੜੇ ਸਾਲ ਸ਼ੁਰੂ ਹੁੰਦੇ ਨੇ, ਉਹਨਾਂ ਨੂੰ ਆਪਾਂ AD ਦੇ ਵਿੱਚ ਗਿਣਤੀ ਕਰਦੇ ਹਾਂ। ਜਿਵੇਂ ਹੁਣ 2024 ਸਾਲ ਚੱਲ ਰਿਹਾ ਹੈ, 2024 AD, ਮਤਲਬ ਜੀਸਸ ਕ੍ਰਾਈਸਟ ਤੋਂ ਹੁਣ ਤੱਕ 2024 ਸਾਲ ਬੀਤ ਚੁੱਕੇ ਨੇ। ਸੋ ਇੱਥੇ ਜਿਹੜੀ ਗੱਲ ਲਿਖੀ ਹੈ ਕਿ ਅੰਗਰੇਜ਼ਾਂ ਦੇ ਵਿੱਚ ਪਹਿਲਾ ਮਸੀਹੀ ਸਮਾਜ ਤੀਸਰੀ ਅਤੇ ਚੌਥੀ ਸ਼ਤਾਬਦੀ AD ਦੇ ਵਿੱਚ ਬਣਨਾ ਸ਼ੁਰੂ ਹੋਇਆ, ਮਤਲਬ ਜੀਸਸ ਕ੍ਰਾਈਸਟ ਤੋਂ ਲਗਭਗ 300 ਸਾਲ ਬਾਅਦ ਦੀ ਇਹ ਘਟਨਾ ਦੱਸੀ ਗਈ ਹੈ। ਇਸ ਤੋਂ ਪਹਿਲਾਂ ਅੰਗਰੇਜ਼ ਲੋਕ ਪੇਗਨ ਧਰਮ ਨੂੰ ਮੰਨਦੇ ਸੀ। ਪੇਗਨ ਧਰਮ ਦੇ ਵਿੱਚ ਅਲੱਗ-ਅਲੱਗ ਮੂਰਤੀਆਂ ਬਣਾ ਕੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਸੀ। ਇਸ ਲਈ ਨਾ ਤਾਂ ਜੀਸਸ ਕ੍ਰਾਈਸਟ ਕਦੀ ਯੂਕੇ ਦੇ ਵਿੱਚ ਗਏ, ਨਾ ਬਾਈਬਲ ਨੂੰ ਕਿਸੇ ਅੰਗਰੇਜ਼ ਨੇ ਲਿਖਿਆ, ਨਾ ਹੀ ਯੂਕੇ ਜਾਂ ਇੰਗਲੈਂਡ ਦਾ ਨਾਮ ਸਾਨੂੰ ਬਾਈਬਲ ਦੇ ਵਿੱਚ ਮਿਲਦਾ ਹੈ ਕਿਤੇ ਵੀ। ਸੋ ਜੀਸਸ ਕ੍ਰਾਈਸਟ ਦਾ ਡਾਇਰੈਕਟ ਲਿੰਕ ਅੰਗਰੇਜ਼ਾਂ ਦੇ ਨਾਲ ਕੋਈ ਵੀ ਨਹੀਂ ਹੈ। ਹਾਂ, ਉਹਨਾਂ ਨੇ ਪ੍ਰਚਾਰ ਸੁਣਿਆ ਕਿਸੇ ਤੋਂ, ਪ੍ਰਚਾਰ ਨੂੰ ਸੁਣ ਕੇ ਗ੍ਰਹਿਣ ਕੀਤਾ ਅਤੇ ਕ੍ਰਿਸਚਨ ਬਣ ਗਏ। ਹੁਣ ਇਸ ਦੇ ਕੰਪੈਰੀਜ਼ਨ ਦੇ ਵਿੱਚ ਜੇ ਆਪਾਂ ਕ੍ਰਿਸਚਨ ਹਿਸਟਰੀ ਨੂੰ ਇੰਡੀਆ ਦੇ ਰਿਲੇਟਡ ਆਪਾਂ ਦੇਖੀਏ, ਤੇ ਇੰਡੀਆ ਦੇ ਵਿੱਚ ਯੀਸ਼ੂ ਮਸੀਹ ਦੇ 12 ਚੇਲਿਆਂ ਦੇ ਵਿੱਚੋਂ ਦੋ ਚੇਲੇ ਇੰਡੀਆ ਦੇ ਵਿੱਚ ਆਏ, ਜਿਨ੍ਹਾਂ ਦਾ ਨਾਮ ਹੈ ਥਾਮਸ ਤੇ ਬਾਰਥਾਲੋਮਿਓ। ਤੁਸੀਂ ਗੂਗਲ ਸਰਚ ਕਰ ਸਕਦੇ ਹੋ ਇਹਨਾਂ ਦੇ ਬਾਰੇ। ਥਾਮਸ 52 AD ਦੇ ਵਿੱਚ ਕੇਰਲਾ ਦੇ ਵਿੱਚ ਆਇਆ, ਜਿੱਥੇ ਉਹਨਾਂ ਨੇ ਆਪਣਾ ਪ੍ਰਚਾਰ ਕੀਤਾ ਤੇ ਉਹਨਾਂ ਦੀ ਮੌਤ ਵੀ ਇੱਥੇ ਹੀ ਹੁੰਦੀ ਹੈ। ਉਹਨਾਂ ਨੂੰ ਮਾਰ ਦਿੱਤਾ ਗਿਆ ਸੀ, ਸ਼ਹੀਦ ਕਰ ਦਿੱਤਾ ਗਿਆ ਸੀ। ਦੂਸਰਾ ਜੋ ਬਾਰਥਾਲੋਮੀ ਹੈ, ਉਹ 55 AD ਦੇ ਵਿੱਚ ਕਰਨਾਟਕਾ ਸਟੇਟ ਦੇ ਵਿੱਚ ਉਹਨਾਂ ਦਾ ਸਮੁੰਦਰੀ ਜਹਾਜ਼ ਆਉਂਦਾ ਹੈ। ਉਸ ਸਮੇਂ ਉਹੀ ਇੱਕ ਮਾਧਿਅਮ ਸੀ ਦੁਨੀਆ ਦੇ ਵਿੱਚ ਜਾਣ ਦਾ। ਤੇ ਕਲਿਆਣਪੁਰ ਜਿਹੜਾ ਇਲਾਕਾ ਹੈ, ਉੱਥੇ ਆਪਣਾ ਪ੍ਰਚਾਰ ਕਰਦੇ ਨੇ। ਫਿਰ ਜੋ ਕਲਿਆਣ ਸਿਟੀ, ਜੋ ਅੱਜ ਦੀ ਡੇਟ ਦੇ ਵਿੱਚ ਮੁੰਬਈ ਮੈਟਰੋਪੋਲੀਟਨ ਏਰੀਆ ਦੇ ਵਿੱਚ ਆਉਂਦਾ ਹੈ, ਉੱਥੇ ਵੀ ਉਹ ਆਪਣਾ ਪ੍ਰਚਾਰ ਕਰਦੇ ਨੇ। ਸੋ ਬਾਰਥਾਲੋਮਿਓ ਦੀ ਜਿਹੜੀ ਮੌਤ ਹੈ, ਉਹ ਇੰਡੀਆ ਦੇ ਵਿੱਚ ਨਹੀਂ ਹੁੰਦੀ, ਉਹ ਆਪਣਾ ਪ੍ਰਚਾਰ ਕਰਕੇ ਫਿਰ ਦੂਸਰੇ ਦੇਸ਼ਾਂ ਦੇ ਵਿੱਚ ਚਲੇ ਜਾਂਦੇ ਨੇ। ਦੂਸਰਾ ਪੁਆਇੰਟ, ਇੰਡੀਆ ਬਾਈ ਨੇਮ ਬਾਈਬਲ ਦੇ ਵਿੱਚ ਮੈਂਸ਼ਨ ਕੀਤਾ ਗਿਆ ਹੈ। ਬੁੱਕ ਆਫ ਐਸਤਰ ਹੈ ਬਾਈਬਲ ਦੇ ਵਿੱਚ, ਉਹਦੇ ਵਿੱਚ ਇੰਡੀਆ ਦਾ ਦੋ ਵਾਰੀ ਨਾਮ ਆਉਂਦਾ ਹੈ। ਜਿਹੜੀ ਓਰੀਜਨਲ ਬਾਈਬਲ ਸੀ, ਉਹ ਹਿਬਰਿਊ ਲੈਂਗੁਏਜ ਦੇ ਵਿੱਚ ਲਿਖੀ ਗਈ ਸੀ ਅਤੇ ਹਿਬਰਿਊ ਦੇ ਵਿੱਚ ਜੋ ਇੰਡੀਆ ਦਾ ਨਾਮ ਸੀ ਉਸ ਸਮੇਂ, ਜੋ ਐਂਸ਼ੀਅੰਟ ਨੇਮ ਸੀ ਇੰਡੀਆ ਦਾ ਹਿਬਰਿਊ ਦੇ ਵਿੱਚ, ਉਸ ਨੂੰ ਹੋਡੂ ਕਹਿੰਦੇ ਸੀ, HODDU। ਸੋ ਇਹ ਜਿਹੜਾ ਨੇਮ ਹੈ, ਉਹ ਇੰਡਸ ਰਿਵਰ ਦੇ ਨਾਲ ਰਿਲੇਟਡ ਹੈ। ਸਿੰਧੂ, ਹੋਡੂ, ਹਿੰਦੂ, ਇਹ ਜੋ ਸ਼ਬਦ ਇਹ ਰਿਲੇਟਡ ਨੇ। ਸੋ ਇਹ ਹਿਬਰੂ ਦੇ ਵਿੱਚ ਇੰਡੀਆ ਨੂੰ ਹੋਡੂ ਕਿਹਾ ਜਾਂਦਾ ਸੀ ਔਰ India by name Book of Esther Bible ਦੇ ਵਿੱਚ ਮੈਂਸ਼ਨ ਕੀਤਾ ਗਿਆ ਹੈ ਤੇ ਜਿਹੜਾ ਇਹਨੂੰ ਟਰਾਂਸਲੇਟ ਕੀਤਾ ਗਿਆ ਹੈ ਇੰਗਲਿਸ਼ ਦੇ ਵਿੱਚ ਜਾਂ ਬਾਕੀ ਭਾਸ਼ਾਵਾਂ ਦੇ ਵਿੱਚ ਇਸ ਸ਼ਬਦ ਨੂੰ, ਉਸ ਨੂੰ ਇੰਡੀਆ ਹੀ ਟਰਾਂਸਲੇਟ ਕੀਤਾ ਗਿਆ ਹੈ।
ਇਸ ਦੇ ਨਾਲ ਨਾਲ ਜਿਹੜੇ ਪਹਿਲੇ ਸੱਤ ਚਰਚ ਐਸਟੈਬਲਿਸ਼ ਹੋਏ, ਜਿਨ੍ਹਾਂ ਦਾ ਨੇਮ ਬਾਈਬਲ the book of revelation ਦੇ ਵਿੱਚ ਦਿੱਤਾ ਗਿਆ ਹੈ, ਉਹ ਵੀ ਜਿਹੜੇ ਫਰਸਟ ਸੈਵਨ ਚਰਚਿਸ ਸੀ, ਉਹ ਵੀ ਨਾ ਤਾਂ ਕਿਸੇ ਯੂਰਪ ਦੇ ਦੇਸ਼ ਦੇ ਵਿੱਚ ਐਸਟੈਬਲਿਸ਼ ਕੀਤੇ ਗਏ ਤੇ ਨਾ ਹੀ ਬਰਤਾਨੀਆ ਦੇ ਵਿੱਚ। ਉਹ ਏਸ਼ੀਆ ਮਾਈਨਰ ਦੇ ਵਿੱਚ ਐਸਟੈਬਲਿਸ਼ ਕੀਤੇ ਗਏ, ਜਿਨ੍ਹਾਂ ਦੇ ਨਾਮ ਹਨ ਐਫੇਸੁਸ, ਸਮਿਰਨਾ, ਪਰਗਮੋਸ, ਥਿਆਤੀਰਾ, ਸਰਦੀਸ, ਫਿਲਾਡੇਲਫੀਆ ਐਂਡ ਲੌਦੀਕੀਆ। ਇਹ ਅੱਜ ਦੀ ਡੇਟ ਦੇ ਵਿੱਚ ਤੁਰਕੀ ਦੇਸ਼ ਦੇ ਵਿੱਚ ਪੈਂਦੇ ਨੇ ਅਤੇ ਤੁਰਕੀ ਵੀ ਇੱਕ ਏਸ਼ੀਆ ਦਾ ਹੀ ਦੇਸ਼ ਹੈ। ਸੋ ਐਂਡ ਦੇ ਵਿੱਚ ਅਬ ਮੈਂ ਇਹੋ ਹੀ ਕਨਕਲੂਜਨ ਕਰਾਂਗਾ ਕਿ ਜੇਕਰ ਅਸੀਂ ਕਹੀਏ ਕਿ ਅੰਗਰੇਜ਼ ਲੋਕ ਅਸਲੀ ਈਸਾਈ ਨੇ, ਜਦੋਂ ਆਪਾਂ ਡਿਫਾਈਨ ਕਰਦੇ ਹਾਂ ਕ੍ਰਿਸਚੀਅਨਸ ਨੂੰ, ਤਾਂ ਆਪਾਂ ਇਹ ਨਾ ਕਹਿਣ ਦੀ ਭੁੱਲ ਕਰੀਏ ਕਿ ਜਿਹੜੇ ਅੰਗਰੇਜ਼ ਨੇ ਉਹ ਅਸਲੀ ਈਸਾਈ ਨੇ ਅਤੇ ਜਿਹੜੇ ਬਾਕੀ ਪੰਜਾਬੀ ਈਸਾਈ ਨੇ ਜਾਂ ਇੰਡੀਅਨ ਈਸਾਈ ਨੇ ਉਹ ਨਕਲੀ ਈਸਾਈ ਨੇ। ਦੋਸਤੋ, ਜਿਹੜੇ ਮਾਧਿਅਮ ਦੇ ਰਾਹੀਂ ਅੰਗਰੇਜ਼ ਈਸਾਈ ਬਣੇ ਸੀ, ਉਹ ਮਾਧਿਅਮ ਸੀ ਪ੍ਰਚਾਰ ਦਾ ਮਾਧਿਅਮ। ਉਸੇ ਹੀ ਮਾਧਿਅਮ ਦੇ ਰਾਹੀਂ ਇੰਡੀਆ ਦੇ ਲੋਕ ਵੀ ਕ੍ਰਿਸਚਨ ਬਣੇ ਨੇ ਜਾਂ ਬਣ ਰਹੇ ਨੇ। ਸੋ ਮੈਂ ਉਮੀਦ ਕਰਦਾ ਤੁਹਾਨੂੰ ਇਹ ਗੱਲ ਦੀ ਸਮਝ ਆ ਗਈ ਹੋਵੇਗੀ। ਰੱਬ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ।